Yes, amen.
Hallelujah, hallelujah.
Hallelujah.
Thank you Jesus. ਅੱਜ ਅਸੀਂ ਵੈਰੀ ਦੇ ਹਥਿਆਰਾਂ ਦੇ ਬਾਰੇ ਵਿੱਚ ਜਿਹੜਾ ਆ ਵਚਨ ਦੇ ਵਿੱਚੋਂ ਸਿੱਖਾਂਗੇ।
Yes, amen. Hallelujah.
ਅਸੀਂ ਸਾਰੇ ਇੱਕ ਯੁੱਧ ਦੇ ਮੈਦਾਨ ਦੇ ਵਿੱਚ ਹਾਂ, ਆਤਮਿਕ ਯੁੱਧ ਦਾ ਮੈਦਾਨ।
Yes, amen.
ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਭਾਵ ਮਨੁੱਖਾਂ ਦੇ ਵਿੱਚ ਨਹੀਂ ਆ, ਸਾਡੀ ਲੜਾਈ ਮਨੁੱਖਾਂ ਦੇ ਨਾਲ ਨਹੀਂ ਆ, ਪਰ ਸਾਡੀ ਲੜਾਈ ਆ ਅੰਧਕਾਰ ਦੀ ਦੁਨੀਆ ਦੇ ਜਿਹੜੇ ਸ਼ਕਤੀਆਂ ਆ ਉਹਨਾਂ ਦੇ ਨਾਲ।
Hallelujah. Yes, amen.
ਅਸੀਂ ਇੱਕ ਆਤਮਿਕ ਯੁੱਧ ਦੇ ਅੰਦਰ ਆ।
Hallelujah.
ਜੇ ਸਾਨੂੰ ਪਤਾ ਹੋਵੇ ਕਿ ਸਾਡਾ ਵੈਰੀ ਕਿਹੜੇ ਹਥਿਆਰਾਂ ਦਾ ਇਸਤੇਮਾਲ ਕਰੇਗਾ ਜਾਂ ਉਹਦੇ ਕੋਲੇ ਕਿਹੜੇ-ਕਿਹੜੇ ਹਥਿਆਰ ਹੈਗੇ ਆ, ਤਾਂ ਵੈਰੀ ਦਾ ਸਾਹਮਣਾ ਕਰਨਾ ਜਿਹੜਾ ਹੈ ਨਾ ਉਹ ਬਹੁਤ ਸੌਖਾ ਹੋ ਜਾਂਦਾ ਆ। ਜੇ ਸਾਨੂੰ ਉਹਦੀ ਸ਼ਕਤੀ ਦਾ ਅੰਦਾਜ਼ਾ ਹੋਵੇ ਤੇ ਬਹੁਤ ਸੌਖੇ ਤਰੀਕੇ ਨਾਲ ਲੜਾਈ ਨੂੰ ਜਿੱਤਿਆ ਜਾ ਸਕਦਾ ਆ।
Hallelujah. ਧੰਨਵਾਦ, ਧੰਨਵਾਦ ਖੁਦਾ।
ਅੱਜ ਬਹੁਤ ਸਾਰੇ ਲੋਕ ਆ ਜਿਹੜੇ ਇਸ ਆਤਮਿਕ ਯੁੱਧ ਦੇ ਵਿੱਚ ਹਾਰੇ ਹੋਏ ਆ, ਹੰਬੇ ਹੋਏ ਆ, ਤੇ ਉਹ ਲੜਨਾ ਹੀ ਨਹੀਂ ਚਾਹੁੰਦੇ। ਉਹਨਾਂ ਨੂੰ ਲੱਗਦਾ ਕਿ ਨਹੀਂ, ਸਾਡੇ ਕੋਲੋਂ ਜਿੱਤ ਨਹੀਂ ਹੋਣਾ। ਉਹਦਾ ਕਾਰਨ ਆ ਕਿ ਉਹਨਾਂ ਨੂੰ ਅੰਦਾਜ਼ਾ ਨਹੀਂ ਆ ਕਿ ਉਹਨਾਂ ਕੋਲੇ ਕਿੰਨੀ ਸ਼ਕਤੀ ਆ, ਔਰ ਉਹਨਾਂ ਨੂੰ ਇਹ ਵੀ ਅੰਦਾਜ਼ਾ ਨਹੀਂ ਆ ਕਿ ਵੈਰੀ ਦੇ ਕੋਲ ਕਿਹੜੇ ਕਿਹੜੇ ਹਥਿਆਰ ਆ। ਇਸ ਲਈ ਉਹਨਾਂ ਨੂੰ ਲੱਗਦਾ ਰਹਿੰਦਾ ਕਿ ਜਿੱਦਾਂ ਉਹਨਾਂ ਦਾ ਵੈਰੀ ਉਹਨਾਂ ਦੇ ਨਾਲੋਂ ਬਹੁਤ ਜ਼ਿਆਦਾ ਤਕੜਾ ਆ। ਪਰ ਸੱਚ ਇਹ ਆ ਕਿ ਤੁਹਾਡਾ ਵੈਰੀ ਤੁਹਾਡੇ ਨਾਲੋਂ ਤਕੜਾ ਨਹੀਂ ਆ।
Yes, amen.
hallelujah. ਇਸ ਗੱਲ ਨੂੰ ਪਹਿਲਾਂ ਅੱਜ ਚੰਗੀ ਤਰ੍ਹਾਂ ਆਪਣੇ ਅੰਦਰ ਘੋਟ ਕੇ ਪਾ ਲਓ ਕਿ ਸ਼ੈਤਾਨ, ਜਿਹਨੂੰ ਅਸੀਂ ਵੈਰੀ ਕਹਿੰਦੇ ਆ, ਸਾਡਾ ਵੈਰੀ ਸਾਡੇ ਨਾਲੋਂ ਤਕੜਾ ਨਹੀਂ ਆ।
Yes, amen.
Hallelujah. ਵਚਨ ਦੇ ਵਿੱਚ ਲਿਖਿਆ, ਉਹ ਮਹਾਨ ਹੈ ਜਿਹੜਾ ਮੇਰੇ ਅੰਦਰ ਵਸਦਾ ਹੈ ਉਹਦੇ ਨਾਲੋਂ ਜਿਹੜਾ ਸੰਸਾਰ ਵਿੱਚ ਵਸਦਾ ਹੈ। ਸਾਡੇ ਅੰਦਰ ਵਸਦਾ ਸਰਵ ਸ਼ਕਤੀਮਾਨ ਪਰਮੇਸ਼ਵਰ ਦਾ ਆਤਮਾ, ਤੇ ਸੰਸਾਰ ਦੇ ਵਿੱਚ ਕੀ ਆ? ਦੁਸ਼ਟ ਆਤਮਾ। ਸੋ ਮਹਾਨ ਕੌਣ ਆ? ਜਿਹੜਾ ਸਾਡੇ ਅੰਦਰ ਵਸਦਾ ਆ, ਭਾਵ ਪਰਮੇਸ਼ਵਰ ਦਾ ਆਤਮਾ ਮਹਾਨ ਆ, ਪਰਮੇਸ਼ਵਰ ਮਹਾਨ ਆ।
Hallelujah.
ਜੇ ਸਾਡੇ ਅੰਦਰ ਵਸਣ ਵਾਲਾ ਆਤਮਾ ਮਹਾਨ ਆ, ਫਿਰ ਵੈਰੀ ਸਾਡੇ ਨਾਲੋਂ ਤਕੜਾ ਹੋ ਹੀ ਨਹੀਂ ਸਕਦਾ। ਹਾਲੇਲੂਇਆ। ਇੱਕ ਸਮਾਂ ਸੀ ਜਦ ਸ਼ੈਤਾਨ ਦੇ ਕੋਲੇ ਬਹੁਤ ਸਾਰੀਆਂ ਪਾਵਰ ਸੀਗੀਆਂ, ਬੜੇ ਅਧਿਕਾਰ ਤੇ ਅਖਤਿਆਰ ਸੀ ਉਹਦੇ ਕੋਲੇ, ਪਰ ਅੱਜ ਉਹ ਸਮਾਂ ਨਹੀਂ ਆ।
Yes, amen. Hallelujah. ਧੰਨਵਾਦ ਖੁਦਾਵੰਦ ਪਰਮੇਸ਼ਵਰ।
ਉਹ ਟਾਈਮ ਸੀ ਜਦੋਂ ਪ੍ਰਭੂ ਯਿਸੂ ਮਸੀਹ ਜੀ ਵਰਤ ਪ੍ਰਾਰਥਨਾ ਦੇ ਵਿੱਚ ਸੀ, ਤਾਂ ਸ਼ੈਤਾਨ ਪ੍ਰਭੂ ਯਿਸੂ ਮਸੀਹ ਨੂੰ ਵੀ ਅਜਮਾਉਣ ਵਾਸਤੇ ਚਲਿਆ ਗਿਆ।
Yes.
ਤੇ ਉਹਨੇ ਕਿਹਾ, ਜੇ ਤੂੰ ਮੈਨੂੰ ਸਜਦਾ ਕਰ ਦੇ ਤਾਂ ਮੈਂ ਦੁਨੀਆ ਦੀਆਂ ਸਾਰੀਆਂ ਚੰਗੀਆਂ ਚੀਜ਼ਾਂ, ਸ਼ੋਹਰਤਾਂ, ਪੈਸਾ, ਸਭ ਕੁਝ, ਧਨ ਦੌਲਤ ਜਿਹੜਾ ਆ ਉਹ ਤੇਰੇ ਹਵਾਲੇ ਕਰ ਦੂੰਗਾ, ਤੈਨੂੰ ਉਹਦੇ ਉੱਤੇ ਪਾਤਸ਼ਾਹ ਬਣਾ ਦੂੰਗਾ। ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਵਚਨ ਦੇ ਵਿੱਚ ਲਿਖਿਆ ਹੈ ਕਿ ਆਪਣੇ ਪਰਮੇਸ਼ਵਰ ਤੋਂ ਬਿਨਾਂ ਕਿਸੇ ਹੋਰ ਨੂੰ ਸਜਦਾ ਨਾ ਕਰ। ਉਦੋਂ ਸੀਗਾ ਵੈਰੀ ਦੇ ਕੋਲੇ ਅਧਿਕਾਰ, ਪਰ ਜਦੋਂ ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਗਏ ਤਾਂ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ?
Hallelujah.
ਅਸਮਾਨ ਤੇ ਧਰਤੀ ਦਾ ਸਾਰਾ ਅਧਿਕਾਰ ਮੇਰੇ ਕੋਲੇ ਆ। ਹਾਲੇਲੂਇਆ। ਹੁਣ ਅਧਿਕਾਰ ਕਿਹਦੇ ਕੋਲੇ ਆ? ਪਰਮੇਸ਼ਵਰ ਦੇ ਕੋਲੇ। ਹੁਣ ਪ੍ਰਭੂ ਦੇ ਕੋਲੇ ਅਧਿਕਾਰ, ਹੁਣ ਵੈਰੀ ਦੇ ਕੋਲ ਅਧਿਕਾਰ ਨਹੀਂ ਆ।
Hallelujah ਪਿਤਾ ਪਰਮੇਸ਼ਵਰ, ਦਇਆ ਕਰ ਖੁਦਾਵੰਦ।
ਆ ਜਿੰਨਾ ਕੁ ਮਾੜਾ ਮੋਟਾ ਉਹਦੇ ਕੋਲੇ ਹੈਗਾ ਆ ਨਾ, ਉਹਦੇ ਨਾਲੋਂ ਵੀ ਵੱਧ ਅਧਿਕਾਰ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਦੇ ਦਿੱਤਾ ਆ। ਵੈਰੀ ਨਾਲੋਂ ਜ਼ਿਆਦਾ ਅਧਿਕਾਰ ਤੇ ਇਖਤਿਆਰ ਸਾਡੇ ਕੋਲ ਹੈ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਵੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਦਿੰਨਾ ਹਾਂ, ਉਹ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਜਿੰਨੀ ਕੁ ਵੀ ਉਹਦੇ ਕੋਲੇ ਸ਼ਕਤੀ ਆ ਨਾ, ਉਹਦੀ ਸਾਰੀ ਸ਼ਕਤੀ ਦੇ ਉੱਪਰ ਸਾਡੇ ਕੋਲੇ ਅਧਿਕਾਰ ਆ।
ਯੈਸ।
ਅਸੀਂ ਉਹਦੀ ਸ਼ਕਤੀ ਨੂੰ ਕੰਮ ਕਰਨ ਤੋਂ ਰੋਕ ਸਕਦੇ ਹਾਂ, ਅਸੀਂ ਉਹਦੀਆਂ ਚਾਲਾਂ ਨੂੰ ਰੱਦ ਕਰ ਸਕਦੇ ਹਾਂ।
ਹਾਲੇਲੂਇਆ, ਧੰਨਵਾਦ ਖੁਦਾਵੰਦ। ਨੀਚੇ ਬੈਠ ਜਾ ਹੁਣ। ਹਮ,
ਕੋਈ ਵੀ ਵੈਰੀ ਦੀ ਸ਼ਕਤੀ, ਜਾਦੂ ਟੋਣੇ ਦੀ ਸ਼ਕਤੀ, ਭੂਤਾਂ ਪ੍ਰੇਤਾਂ ਦੀ ਸ਼ਕਤੀ, ਮਤਲਬ ਕਿ ਆਤਮਿਕ ਦੁਨੀਆ ਦੇ ਵਿੱਚ ਜਿਹੜੀ ਵੀ ਨੈਗੇਟਿਵ ਐਨਰਜੀ ਆ, ਚਾਹੇ ਉਹ ਤੁਹਾਡੇ ਜੀਵਨ ਵਿੱਚ ਕੰਮ ਕਰ ਰਹੀ ਜਾਂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰ ਰਹੀ ਆ, ਤੁਸੀਂ ਉਹਦੇ ਕੰਮਾਂ ਨੂੰ ਰੋਕ ਸਕਦੇ ਆ।
ਹਮ। ਹਾਲੇਲੂਇਆ, ਧੰਨਵਾਦ ਖੁਦਾਵੰਦ ਪਰਮੇਸ਼ਵਰ।
ਤੁਸੀਂ ਆਪਣੇ ਘਰਾਂ ਦੇ ਵਿੱਚ ਹੋਣ ਵਾਲੇ ਨੁਕਸਾਨ ਨੂੰ ਰੋਕ ਸਕਦੇ ਆ। ਤੁਹਾਡੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਕਸ਼ਟ ਆ, ਜਿਹੜੇ ਜਾਦੂ ਟੋਣਿਆਂ ਦਾ ਕਰਕੇ ਆ, ਖਾਧੇ ਖਵਾਏ ਦਾ ਕਰਕੇ ਆ, ਹੋਰ ਕਿਸੇ ਤਰੀਕੇ ਦੇ ਨਾਲ ਆ, ਤੁਸੀਂ ਉਹਨਾਂ ਸਾਰਿਆਂ ਨੂੰ ਰੋਕ ਸਕਦੇ ਆ ਜੇਕਰ ਤੁਸੀਂ ਪੂਰੇ ਮਨ ਦੇ ਨਾਲ ਆਪਣੇ ਆਪ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਮਰਪਣ ਕਰਦੇ ਹੋ।
ਯੈਸ।
ਜਦੋਂ ਤੱਕ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਸਮਰਪਿਤ ਨਹੀਂ ਕਰਾਂਗੇ, ਉਨੀ ਦੇਰ ਤੱਕ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਨਹੀਂ ਹੋ ਸਕਦੇ। ਤੇ ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿੱਤਾ, ਪ੍ਰਭੂ ਦੇ ਵਚਨ ਦੇ ਆਖੇ ਲੱਗਣ ਲੱਗ ਗਏ, ਪਰਮੇਸ਼ਵਰ ਦੇ ਦਿੱਤੇ ਹੋਏ ਅਧਿਕਾਰ ਸਾਡੇ ਜੀਵਨ ਦੇ ਵਿੱਚ ਐਕਟੀਵੇਟ ਹੋ ਜਾਣੇ ਆ, ਕੰਮ ਕਰਨੇ ਸ਼ੁਰੂ ਕਰ ਦੇਣੇ ਆ। ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਕੰਮ ਕਰਨ, ਤਾਂ ਅੱਜ ਬਪਤਿਸਮਾ ਆ। ਅੱਜ ਬਪਤਿਸਮੇ ਦੀ ਸਭਾ ਆ। ਆਫਟਰ ਮੀਟਿੰਗ ਬੈਪਟਾਈਜ਼ ਸਰਵਿਸ ਹੋਏਗੀ, ਬਪਤਿਸਮੇ ਦਿੱਤੇ ਜਾਣੇ ਆ। ਵਚਨ ਵਿੱਚ ਲਿਖਿਆ, ਜੇ ਕੋਈ ਨਿਹਚਾ ਕਰੇ ਅਤੇ ਬਪਤਿਸਮਾ ਲਵੇ, ਉਹਦੇ ਨਾਲ ਇਹ ਨਿਸ਼ਾਨ ਹੋਣਗੇ, ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਰੋਗੀਆਂ ਉੱਤੇ ਹੱਥ ਰੱਖ ਦੇਣਗੇ ਤੇ ਰੋਗੀ ਚੰਗੇ ਹੋ ਜਾਣਗੇ, ਹੋਰਾਂ ਹੋਰਾਂ ਜ਼ਬਾਨਾਂ ਵਿੱਚ ਬੋਲਣਗੇ, ਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਪੀ ਲੈਣ ਤੇ ਉਹਨਾਂ ਦਾ ਕੁਝ ਵੀ ਵਿਚਲੇਗਾ ਨਹੀਂ। ਸੋ ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦੇ ਦਿੱਤੇ ਹੋਏ ਅਧਿਕਾਰ, ਇਖਤਿਆਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨ, ਤਾਂ ਜਿਨ੍ਹਾਂ ਨੇ ਨਹੀਂ ਬੈਪਟਿਜ਼ਮ ਲਿਆ ਉਹ ਅੱਜ ਬੈਪਟਿਜ਼ਮ ਲੈਣ, ਬਪਤਿਸਮਾ ਲੈਣ।
ਜਦੋਂ ਅਸੀਂ ਬਪਤਿਸਮਾ ਲੈਂਦੇ ਆ, ਬਪਤਿਸਮੇ ਦਾ ਮਤਲਬ ਹੈ ਪੁਰਾਣੀ ਇਨਸਾਨੀਅਤ ਵਿੱਚ ਮਰਨਾ, ਪਾਪ ਵਿੱਚ ਆਪਣੇ ਆਪ ਨੂੰ ਮਾਰ ਦੇਣਾ, ਇੱਕ ਨਵੇਂ ਸੁਭਾਅ ਵਿੱਚ, ਨਵੀਂ ਇਨਸਾਨੀਅਤ ਵਿੱਚ, ਇੱਕ ਨਵੇਂ ਕਰੈਕਟਰ ਦੇ ਵਿੱਚ ਜਨਮ ਲੈਣਾ, ਜਿਹਦੇ ਵਿੱਚ ਹੇਰਾਫੇਰੀਆਂ ਨਾ ਹੋਣ, ਜਿਹਦੇ ਵਿੱਚ ਪਾਪ ਤੇ ਗੁਨਾਹ ਨਾ ਹੋਣ, ਲੜਾਈ ਝਗੜੇ ਨਾ ਹੋਣ, ਭਿੰਨ ਭੇਤ ਨਾ ਹੋਣ।
Yes, Amen.
ਇਹ ਮਤਲਬ ਆ ਬਪਤਿਸਮੇ ਦਾ, ਨਵੇਂ ਸਿਰਿਓਂ ਪੈਦਾ ਹੋਣਾ। ਔਰ ਵਚਨ ਚ ਲਿਖਿਆ, ਜੇਕਰ ਕੋਈ ਜਲ ਔਰ ਆਤਮਾ ਤੋਂ ਨਾ ਜਨਮੇ, ਉਹ ਮੇਰੀ ਬਾਦਸ਼ਾਹਤ ਵਿੱਚ ਵੜ ਨਹੀਂ ਸਕਦਾ, ਉਹ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਨਹੀਂ ਵੜ ਸਕਦਾ। ਜਲ ਤੋਂ ਜਨਮਣਾ ਮਤਲਬ ਬਪਤਿਸਮਾ ਲੈਣਾ, ਆਤਮਾ ਤੋਂ ਜਨਮ ਲੈਣਾ ਮਤਲਬ ਆਪਣੇ ਆਤਮਾ ਨੂੰ ਨੇਕ ਬਣਾ। ਕੀ ਆ? ਆਓ ਅਸੀਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ ਉਹਦਾ ਦਸ ਨੰਬਰ ਅਧਿਆਇ, ਉਹਦੀ ਦਸ ਨੰਬਰ ਪੰਕਤੀ ਵਿੱਚ ਕਹਿੰਦਾ, ਚੋਰ ਨਹੀਂ ਆਉਂਦਾ ਪਰ ਇਸ ਲਈ ਜੋ ਚੁਰਾਵੇ ਔਰ ਵੱਢੇ ਅਤੇ ਨਾਸ਼ ਕਰੇ। ਮੈਂ ਇਸ ਲਈ ਆਇਆ ਭਈ ਉਹਨਾਂ ਨੂੰ ਜਿਊਣ ਮਿਲੇ, ਸਗੋਂ ਚੋਖਾ ਮਿਲੇ। ਹਾਲੇਲੂਇਆ। ਵਚਨ ਏਦਾਂ ਦੱਸਦਾ, ਚੋਰ, ਇੱਥੇ ਚੋਰ ਸ਼ੈਤਾਨ ਨੂੰ ਕਿਹਾ ਗਿਆ ਆ, ਆਤਮਾ ਦਾ ਨਾਸ਼ ਕਰਨ ਵਾਲੇ ਨੂੰ ਕਿਹਾ ਗਿਆ। ਕਹਿੰਦਾ ਚੋਰ ਇਸ ਲਈ ਆਉਂਦਾ ਆ ਚੁਰਾਵੇ, ਵੱਢੇ ਤੇ ਨਾਸ਼ ਕਰੇ।
Yes, Amen. Hallelujah.
ਤੁਸੀਂ ਦੇਖੋ, ਬਹੁਤ ਸਾਰੇ ਲੋਕ ਆ, ਉਹ ਕਹਿੰਦੇ ਸਾਡੀ ਜ਼ਿੰਦਗੀ ਚੋਂ ਤੇ ਨਾ ਖੁਸ਼ੀਆਂ ਹੀ ਕਿਸੇ ਨੇ ਚੋਰੀ ਕਰ ਲਈਆਂ ਆ। ਕਈਆਂ ਦੀ ਜ਼ਿੰਦਗੀ ਦੇ ਵਿੱਚੋਂ ਕਈਆਂ ਦੀ ਫਿਜ਼ੀਕਲ ਫਿਟਨੈਸ ਚੋਰੀ ਹੋ ਗਈ ਆ, ਸਿਹਤ ਦੀ ਚੋਰੀ ਹੋ ਗਈ, ਬਿਮਾਰ ਹੀ ਰਹਿੰਦੇ ਆ। ਕਿਸੇ ਦੀ ਬਰਕਤ ਦੀ ਚੋਰੀ ਹੋ ਗਈ, ਕਮਾਈ ਬਹੁਤ ਕਰਦੇ ਆ ਪਰ ਉਹਨਾਂ ਦੇ ਘਰ ਵਿੱਚ ਬਰਕਤ ਹੈ ਨਹੀਂ, ਪੈਸਾ ਧੇਲਾ ਟਿਕਦਾ ਹੀ ਨਹੀਂ। ਇਹਦਾ ਮਤਲਬ ਕਿ ਚੋਰ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਕਰ ਰਿਹਾ ਆ, ਉਹਨਾਂ ਦੀਆਂ ਖੁਸ਼ੀਆਂ ਨੂੰ, ਸਿਹਤ ਨੂੰ, ਪੈਸੇ ਧੇਲੇ ਨੂੰ, ਬਰਕਤਾਂ ਨੂੰ ਚੋਰੀ ਕਰ ਰਿਹਾ ਆ। ਤੇ ਚੋਰ ਕੌਣ ਆ? ਸ਼ੈਤਾਨ, ਹਨੇਰੇ ਦਾ ਸਰਦਾਰ। ਤੇ ਵਚਨ ਕਹਿੰਦਾ ਉਹਦਾ ਕੰਮ ਆ ਇਹ ਜੋ ਚੁਰਾਵੇ, ਚੋਰੀ ਕਰੇ, ਵੱਢੇ, ਮਤਲਬ ਕਿ ਜ਼ਖਮੀ ਕਰੇ, ਆਤਮਿਕ ਤੌਰ ਤੇ ਜ਼ਖਮੀ ਕਰਦਾ ਆ। ਕਈ ਕਹਿੰਦੇ ਮੇਰਾ ਮਨ ਬੜਾ ਦੁਖੀ ਆ, ਮੇਰਾ ਮਨ ਰੋਂਦਾ ਆ। ਮੂੰਹ ਭਾਵੇਂ ਹੱਸਦਾ ਆ, ਮਨ ਰੋਂਦਾ ਆ, ਮਨ ਦੁਖੀ ਕਿਉਂ? ਮਨ ਦੇ ਅੰਦਰ ਇੱਕ ਦਰਦ ਆ। ਉਹ ਕਿਹੜੇ ਚੀਰੇ ਦੀ ਦਰਦ ਆ, ਉਹ ਕਿਹੜੇ ਫੱਟ ਦੀ ਦਰਦ ਆ? ਜਿਹੜਾ ਵੱਢ ਵੈਰੀ ਨੇ ਉਹਦੇ ਆਤਮਾ ਤੇ ਪਾਇਆ ਆ। ਸੋ ਵੈਰੀ ਦਾ ਕੰਮ ਆ, ਸ਼ੈਤਾਨ ਦਾ ਕੰਮ ਆ ਚੋਰੀ ਕਰਨਾ, ਵੱਢਣਾ ਤੇ ਨਾਸ਼ ਕਰ ਦੇਣਾ, ਇਸ ਲੈਵਲ ਤੱਕ ਦੁਖੀ ਕਰਨਾ ਕਿ ਬੰਦਾ ਖਤਮ ਹੀ ਹੋ ਜਾਵੇ, ਮਾਰੀ ਜਾਏ। ਪਰ ਪਰਮੇਸ਼ਵਰ ਦਾ ਪੁੱਤਰ ਸਾਡੇ ਲਈ ਕੀ ਕਰਨ ਵਾਸਤੇ ਆਇਆ? ਪ੍ਰਭੂ ਯਿਸੂ ਜੀ ਕਾਹਦੇ ਵਾਸਤੇ ਆਏ? ਕਹਿੰਦੇ ਮੈਂ ਇਸ ਲਈ ਆਇਆ ਭਈ ਉਹਨਾਂ ਨੂੰ ਜਿਉਣ ਮਿਲੇ, ਸਗੋਂ ਚੋਖਾ ਮਿਲੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀਵਨ ਦੇਣ ਵਾਸਤੇ ਆਏ, ਲੰਬਾ ਜੀਵਨ ਦੇਣ ਵਾਸਤੇ, ਭਰਪੂਰੀ ਵਾਲਾ ਜੀਵਨ ਦੇਣ ਵਾਸਤੇ। ਹੁਣ ਭਰਪੂਰੀ ਵਾਲਾ ਜੀਵਨ ਕਿਹੋ ਜਿਹਾ ਹੁੰਦਾ? ਖੁਸ਼ੀਆਂ ਦੀ ਭਰਪੂਰੀ, ਸਿਹਤ ਦੀ ਭਰਪੂਰੀ, ਆਨੰਦ ਦੀ ਭਰਪੂਰੀ, ਘਰ ਵਿੱਚ ਹਰ ਚੰਗੀ ਚੀਜ਼ ਦੀ ਭਰਪੂਰੀ, ਚੰਗੀਆਂ ਸੋਚਾਂ, ਮਨ ਜਿਹੜਾ ਆ ਉਹ ਖੁਸ਼ ਆ, ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਆ। ਤੇ ਚੋਖਾ ਜੀਵਨ ਮਤਲਬ ਕਿ ਤੁਹਾਡੀ ਨਿਸ਼ਾ ਹੋ ਜਾਏ ਜੀ ਕੇ। ਕਈ ਅੱਧੀ ਉਮਰੇ ਚਲੇ ਜਾਂਦੇ ਆ। ਇਹ ਪਰਮੇਸ਼ਵਰ ਦਾ ਮਨ ਨਹੀਂ ਆ ਕਿ ਉਹ ਕਿਸੇ ਨੂੰ ਅੱਧੀ ਉਮਰ 'ਚ ਲੈ ਕੇ ਜਾਏ। ਪਰ ਜੇਕਰ ਅਸੀਂ ਪ੍ਰਭੂ ਦੇ ਵਿੱਚ ਚੱਲੀਏ ਤਾਂ ਇਕਾਨਵੇਂ ਜ਼ਬੂਰ ਦੇ ਵਿੱਚ ਲਿਖਿਆ, ਮੈਂ ਆਰਜ਼ਾ ਦੇ ਵਾਅਦੇ ਨਾਲ ਤੇ- ਤੇਰੀ ਨਿਸ਼ਾ ਕਰਾਂਗਾ, ਭਾਵ ਮੈਂ ਤੈਨੂੰ ਲੰਮਾ ਜੀਵਨ ਦੇਵਾਂਗਾ। ਔਰ ਇੱਥੇ ਵੀ ਲਿਖਿਆ ਚੋਖਾ ਜੀਵਨ,
ਯੈਸ, ਆਮੀਨ ਖੁਦਾਵੰਦ ਪਰਮੇਸ਼ਵਰ।
ਸਦਾ ਦਾ ਜੀਵਨ। ਪਰ ਜੇ ਤੁਸੀਂ ਇੰਗਲਿਸ਼ ਵਿੱਚ ਪੜੋਗੇ, ਅਬੰਡੈਂਸ, ਬਹੁਤ ਸਾਰਾ ਜੀਵਨ।
प्रभु का वचन पढ़े और सुने जाने पर आप सबको बरकत और आशीष मिले। मेरे और ऐसे भी और मैं वीडियो से लेकर आती रहूँगी। प्लीज़ मेरे चैनल को सब्सक्राइब, लाइक, कमेंट ज़रूर कर लेना और ਪਲੀਜ਼ ਮੇਰੇ ਇਸ ਚੈਨਲ ਤੇ ਹੈ ਨਾ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ।
ਆਮੀਨ।
सबको जय मसीह की मेरी तरफ से।